ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ BJP ਆਗੂ ਦਾ ਫਲਾਂ ਦੀ ਦੁਕਾਨ ਕਰਨ ਵਾਲੇ ਵਿਅਕਤੀ ਨਾਲ ਹੋਇਆ ਝਗੜਾ। ਇਸ ਦੌਰਾਨ BJP ਦੇ ਆਗੂ ਸਮੇਤ 4 ਹੋਏ ਜ਼ਖਮੀ। ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਭਾਜਪਾ ਆਗੂ ਦਾ ਫਲਾਂ ਦਾ ਕੰਮ ਕਰਨ ਵਾਲੇ ਵਿਅਕਤੀ ਨਾਲ ਝਗੜਾ ਹੋ ਗਿਆ। ਮਾਮਲਾ ਲੈਣ ਦੇਣ ਦਾ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਭਾਜਪਾ ਦੇ ਜ਼ਿਲ੍ਹਾ ਮਹਾਮੰਤਰੀ ਵਿਕਾਸ ਗੁਪਤਾ ਨੇ ਦੱਸਿਆ ਕਿ ਉਹਨਾਂ ਨੇ ਸਤਪਾਲ, ਜੋ ਕਿ ਮਿਲਕ ਪਲਾਂਟ ਗੁਰਦਾਸਪੁਰ ਨੇੜੇ ਫਲਾਂ ਦਾ ਕੰਮ ਕਰਦਾ ਹੈ, ਉਹਨਾਂ ਨੇ 2 ਸਾਲ ਪਹਿਲਾਂ ਉਹਨਾਂ ਨੂੰ ਵਰਤਣ ਲਈ 1 ਲੱਖ ਰੁਪਇਆ ਦਿੱਤਾ ਸੀ, ਪਰ ਉਹਨਾਂ ਦੇ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ। ਅੱਜ ਜਦੋਂ ਉਹ ਪੈਸੇ ਲੈਣ ਦੇ ਲਈ ਇਹਨਾਂ ਦੀ ਦੁਕਾਨ ਤੇ ਗਿਆ ਤਾਂ ਉਹਨਾਂ ਨੇ ਅੱਗੋਂ ਉਸ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਦੋਨਾਂ ਦਰਮਿਆਨ ਝਗੜਾ ਹੋ ਗਿਆ ਤੇ ਝਗੜੇ ਦੌਰਾਨ ਸਤਪਾਲ ਅਤੇ ਉਸ ਦੇ ਬੇਟੇ ਨੇ ਉਸ ਦੇ ਸਿਰ ਉੱਪਰ ਲੋਹੇ ਦੀਆਂ ਰਾਡਾਂ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਸਾਥੀਆਂ ਨੂੰ ਸੂਚਿਤ ਕੀਤਾ ਅਤੇ ਉਹਨਾਂ ਦੇ ਸਾਥੀ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲੈ ਕੇ ਆਏ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਉਸ ਨੇ ਮੰਗ ਕੀਤੀ ਹੈ ਕਿ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਦਕਿ ਦੂਜੇ ਪਾਸੇ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਫਲਾਂ ਦਾ ਕੰਮ ਕਰਨ ਵਾਲੇ ਵਿਅਕਤੀ ਸਤਪਾਲ ਅਤੇ ਉਸ ਦੇ ਬੇਟੇ ਰਕੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦੁਕਾਨ ਤੇ ਕੰਮ ਕਰ ਰਹੇ ਸਨ। ਇਸ ਦੌਰਾਨ ਵਿਕਾਸ ਗੁਪਤਾ ਉਹਨਾਂ ਦੀ ਦੁਕਾਨ ਤੇ ਆਇਆ ਤੇ ਉਹਨਾਂ ਦੇ ਨਾਲ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਕਰਨ ਲੱਗ ਪਿਆ। ਜਦੋਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੈਸੇ ਉਹਨਾਂ ਨੂੰ ਘਰ ਭੇਜ ਦਿੱਤੇ ਜਾਣਗੇ, ਪਰ ਇਸ ਦੇ ਬਾਵਜੂਦ ਵਿਕਾਸ ਗੁਪਤਾ ਉਹਨਾਂ ਦੇ ਨਾਲ ਗਾਲੀ ਗਲੋਚ ਕਰਨ ਲੱਗ ਪਿਆ ਤੇ ਉਸ ਦੇ ਪਿਤਾ ਦੇ ਦੁਕਾਨ ਤੇ ਪਏ ਪਲਾਸਟਿਕ ਤੇ ਕ੍ਰੇਟ ਨਾਲ ਹਮਲਾ ਕਰ ਦਿੱਤਾ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ। ਇਸ ਦੀ ਸੂਚਨਾ ਮਿਲਣ ਤੇ ਰਕੇਸ਼ ਵੀ ਦੁਕਾਨ ਤੇ ਪਹੁੰਚ ਗਿਆ ਤੇ ਵਿਕਾਸ ਗੁਪਤਾ ਨੇ ਉਸ ਦੇ ਉੱਪਰ ਵੀ ਹਮਲਾ ਕਰਕੇ ਉਸ ਨੂੰ ਅਤੇ ਉਸ ਦੇ ਰਿਸ਼ਤੇਦਾਰ ਨੂੰ ਜ਼ਖਮੀ ਕਰ ਦਿੱਤਾ। ਰਕੇਸ਼ ਨੇ ਕਿਹਾ ਕਿ ਇਸ ਝਗੜੇ ਦੌਰਾਨ ਉਸ ਦੇ ਪਿਤਾ ਅਤੇ ਇੱਕ ਰਿਸ਼ਤੇਦਾਰ ਸਮੇਤ ਵਿਕਾਸ ਗੁਪਤਾ ਜ਼ਖਮੀ ਹੋਇਆ ਹੈ। ਉਹਨਾਂ ਕਿਹਾ ਕਿ ਵਿਕਾਸ ਗੁਪਤਾ ਨੂੰ ਬਾਕੀ ਪੈਸੇ ਦੇ ਦਿੱਤੇ ਗਏ ਹਨ, ਜਿਨ੍ਹਾਂ ਵਿੱਚੋਂ 40,000 ਰੁਪਏ ਰਹਿ ਗਏ ਹਨ, ਜੋ ਜਲਦ ਦੇ ਦਿੱਤੇ ਜਾਣਗੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ KP Singh ਨੇ ਦੱਸਿਆ ਕਿ ਇਸ ਝਗੜੇ ਵਿੱਚ 4 ਵਿਅਕਤੀ ਜ਼ਖਮੀ ਹੋ ਕੇ ਆਏ ਹਨ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜ਼ਖਮੀ ਵਿਅਕਤੀਆਂ ਦਾ ਮੈਡੀਕਲ ਰਿਪੋਰਟ ਬਣਾ ਕੇ ਸੰਬੰਧਿਤ ਥਾਣੇ ਨੂੰ ਭੇਜ ਦਿੱਤੀ ਜਾਵੇਗੀ।
ਮੈਂ ਵਿਕਾਸ ਗੁਪਤਾ ਜੀ, ਜ਼ਿਲ੍ਹੇ ਦਾ ਮਹਾਮੰਤਰੀ ਹਾਂ। 2.5 ਸਾਲ ਹੋ ਗਏ ਇਹਨਾਂ ਕੋਲ ਮੈਂ ਸਤਪਾਲ Fruit ਵਾਲੇ ਮਿਲਕ ਪਲਾਂਟ ਦੇ ਬਾਹਰ ਇਹਨਾਂ ਕੋਲ ਪੇਮੈਂਟ ਲੈਣੀ ਆ ਕੋਈ ਲੱਖ ਕੁ ਰੁਪਈਆ। ਮੈਂ ਇਹਨਾਂ ਕੋਲ ਜਦੋਂ ਵੀ ਪੇਮੈਂਟ ਲੈਣ ਜਾਓ, ਇਹ ਬਸ ਅੱਗੇ ਸਾਨੂੰ ਗਾਲਾਂ ਕੱਢਦੇ ਨੇ ਅਤੇ ਨਾਲ ਕਹਿੰਦੇ ਸਾਡੇ ਕੋਲ ਪੇਮੈਂਟ ਹੈ ਨਹੀਂ ਆ। ਕਾਫੀ ਦੇਰ ਹੋ ਗਈ ਹੈ ਇਹਨਾਂ ਕੋਲ ਦੁਕਾਨਾਂ 'ਤੇ, ਮੈਂ ਤਾਂ ਜਾਂਦਾ ਨਹੀਂ ਖੈਰ, ਮੇਰਾ ਲੜਕਾ ਹੀ ਜਾਂਦਾ। ਅਤੇ ਐਤਕੀ ਅੱਜ ਮੈਂ ਉੱਥੋਂ ਨਿਕਲਦਾ ਪਿਆ ਅਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਆ ਉਹਦੀ ਵਾਪਸ ਕਰ ਦਿਓ, ਬੜੀ ਦੇਰ ਹੋ ਗਈ ਆ ਅਤੇ ਤੁਸੀਂ ਪੇਮੈਂਟ ਨਹੀਂ ਦਿੰਦੇ। ਅਤੇ ਇਹਨੇ ਮੇਰੇ ਹੱਥੀਂ ਪੈ ਗਿਆ ਪਹਿਲੇ, ਫਿਰ ਇਹਨਾਂ ਨੇ ਆਪਣੇ ਮੁੰਡਿਆਂ ਨੂੰ ਫੋਨ ਕੀਤਾ, ਤਿੰਨ ਚਾਰ ਜਣਿਆਂ ਨੂੰ, ਜਦ ਕਿ ਦੋਨੇ ਬੇਟੇ ਆ ਅਤੇ ਮੈਨੂੰ ਲੱਗਦਾ ਇੱਕ ਹੋਰ ਨਾਲ ਦੋ ਜਣੇ ਹੋਰ ਹੀ, ਚਾਰ ਜਣੇ ਆ ਕੇ ਸਾਡੇ ਹੱਥੀਂ ਪੈ ਗਏ। ਇਹਨਾਂ ਰਾਡ ਪਿੱਛੇ ਦੋ ਰੱਖੀਆਂ, ਇੱਕ ਮੇਰੇ ਇੱਥੇ ਮਾਰੀ ਆ, ਮੇਰੇ ਮੁੰਡੇ 'ਤੇ ਵੀ ਮਾਰੀ ਆ, ਮੇਰੀ ਬਾਂਹ 'ਤੇ ਵੀ ਆ ਅਤੇ ਮੇਰੇ ਗੋਡੇ 'ਤੇ ਵੀ ਆ। ਉੱਥੋਂ ਮੈਂ ਆਪਣਾ ਬਚਾਅ ਕਰਕੇ ਮਸਾਂ ਨਿਕਲਿਆ। ਉਸ ਤੋਂ ਬਾਅਦ ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਉਹਨੂੰ ਉਹਦੀ ਮਤਲਬ ਉਹਦਾ ਨੁਕਸਾਨ ਵੀ ਕੀਤਾ।
ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇ ਹੱਥੋਂ ਗਾਲਾਂ ਕੱਢਦੇ ਆ ਤੇ ਕਹਿੰਦੇ ਜਾ ਜੋ ਕਰਨਾ ਕਰ ਲਾ, ਸਾਡੇ ਕੋਲ ਨਹੀਂ ਪੈਸੇ, ਜੋ ਮਰਜ਼ੀ ਜੋ ਮਰਜ਼ੀ ਕਰ।
ਪੇਮੈਂਟ ਕਾਹਦੀ ਹੈ?
ਪੇਮੈਂਟ ਇਹਦੇ ਕੋਈ ਘਰ ਦੇ ਤੇ ਠੀਕ ਨਹੀਂ ਹੈਗੇ, ਉਦੋਂ ਪੇਮੈਂਟ ਖੜੀ ਇਹਨਾਂ ਨੇ।
ਕਿੰਨਾ ਚਿਰ ਹੋ ਗਿਆ?
ਕਾਫੀ ਦੇਰੀ ਹੋ ਗਈ ਹੈ।
ਹੁਣ ਕਿਹਨੇ ਕਿਹਨੇ ਹਮਲਾ ਕੀਤਾ, ਬੰਦੇ ਪਛਾਣ ਆਈ ਕੋਈ?
ਤੇ ਬੰਦੇ ਦੀ ਇਹਨਾਂ ਸਤਪਾਲ Fruit ਵਾਲੇ ਇਹਨਾਂ ਦਾ ਬੇਟੇ ਆ, ਨਾਲ ਨਾਲ ਇੱਕ ਦੋ ਬੰਦੇ ਹੋਰ ਆ, ਉਹ ਅਣਪਛਾਤੇ ਆ, ਉਹਨੂੰ ਪਤਾ ਨਹੀਂ ਕੌਣ ਆ।
ਤੁਹਾਨੂੰ ਕੌਣ ਲੈ ਕੇ ਆਇਆ ਇੱਥੇ ਮੁੜ ਕੇ?
ਮੈਨੂੰ ਮੇਰਾ ਯਾਰ ਦੋਸਤੀ ਮੁੰਡਾ ਉਹ ਲੰਘਦਾ ਪਿਆ ਸੀ, ਉਹ ਲੈ ਕੇ ਆਇਆ।
ਕੀ ਮੰਗ ਕਰਦੇ ਹੋ?
ਮੰਗ ਇਹ ਕਿ ਸਾਨੂੰ ਇਨਸਾਫ ਚਾਹੀਦਾ। ਇਹ ਵੇਖੋ, ਜੇ ਬੰਦੇ ਨੇ ਪੈਸੇ ਦਿੱਤੇ ਆ, ਜੇ ਪੈਸੇ ਮੰਗਣੇ ਗੁੰਡਾਗਰਦੀ ਕਰਦੇ, ਬਦਮਾਸ਼ੀ ਕਰਦੇ ਆ ਪੂਰੀ ਅੱਗੇ ਦਾ ਰਾਡਾਂ ਦੁਕਾਨ ਤੇ ਰੱਖੀਆਂ ਨੇ, ਚੈੱਕ ਕਰੋ ਜਾ ਕੇ, ਉੱਥੇ ਰਾਡਾਂ ਪਈਆਂ ਨੇ ਦੁਕਾਨ ਤੇ।
ਕੇਸ਼ ਕੁਮਾਰ ਮੇਰਾ ਨਾਮ ਜੀ। ਮੈਂ ਸਰ ਸ਼ੋਪ 'ਤੇ ਹੀ, ਸ਼ੋਪ ਤੋਂ ਛੋਟੇ ਬ੍ਰਦਰ ਦਾ ਫੋਨ ਆਇਆ, ਮੈਂ ਘਰ ਗਿਆ ਸੀ ਛੋਟੇ ਬ੍ਰਦਰ ਨੂੰ ਲੈਣ ਵਾਸਤੇ। ਫਾਦਰ ਸਾਹਿਬ ਦੁਕਾਨ 'ਤੇ ਇਕੱਲੇ ਸੀ। ਫਾਦਰ ਸਾਹਿਬ ਨੂੰ ਦੁਕਾਨ 'ਤੇ ਇਕੱਲੇ ਨੂੰ ਵੇਖ ਕੇ ਅਤੇ ਇਹ ਮੰਡੀਓਂ ਆਣ ਕੇ ਗੁਪਤਾ ਜੀ ਆਣ ਕੇ ਆ ਕੇ ਫਾਦਰ ਸਾਹਿਬ ਨੂੰ ਪੈ ਗਏ। ਆਣ ਕੇ ਫਾਦਰ ਸਾਹਿਬ ਨੂੰ ਫੜ ਕੇ ਕੁੱਟਿਆ ਉਹਨਾਂ ਨੇ ਚੰਗੀ ਤਰ੍ਹਾਂ ਉਹਨਾਂ ਨੇ ਫਾਦਰ ਸਾਹਿਬ ਨੂੰ ਉਹਨਾਂ ਨੇ। ਜਦੋਂ ਅਸੀਂ ਘਰੋਂ ਆਏ ਹਾਂ, ਇਹਨਾਂ ਨੇ ਨਾ ਕਿ ਬੰਦੇ ਬੁਲਾ ਕੇ ਇਹਨਾਂ ਨੇ ਸਾਨੂੰ ਵੀ ਕੁੱਟਿਆ, ਮੇਰਾ ਸਿਰ ਸੁਰ ਪਾੜਤਾ, ਮੇਰਾ ਹੱਥ ਵੀ ਲਾਤੀ, ਮੇਰੇ ਲੱਤ 'ਤੇ ਸੱਟ ਲਾਤੀ ਮੇਰੇ ਇਹਨਾਂ ਨੇ ਮੇਰੇ।
ਉਹਨਾਂ ਦਾ ਕਹਿਣਾ ਵੀ ਪੇਮੈਂਟ ਇਹਨਾਂ ਕੋਲ ਲੈਣੀ ਆ, ਦੇ ਨਹੀਂ ਰਹੇ ਮੁੜ ਕੇ।
ਸਰ ਪੇਮੈਂਟ ਦਾ ਚੱਕਰ ਹੈਗਾ ਸੀ ਇਹ ਸਰ, ਅਸੀਂ ਰੋਜ਼ ਦੇ ਇਹਨਾਂ ਨੂੰ ਪੈਸੇ ਇਹਨਾਂ ਨੂੰ ਦੇਣ ਡੇ ਸੀ ਪੈਸੇ ਇਹਨਾਂ ਨੂੰ। ਅਤੇ ਸਰ ਜਦੋਂ ਇਹਨਾਂ ਦਾ ਬੰਦਾ ਇਹਨਾਂ ਦਾ ਸਵੇਰੇ ਆਇਆ ਆ, ਮੈਂ ਇਹਨੂੰ ਕਿਹਾ ਕਿ ਤੁਸੀਂ 2 ਮਿੰਟ ਮੰਡੀ ਹੋ ਕੇ ਆਓ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦਿੰਦਾ। ਅਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਮੰਡੀ ਹੋ ਕੇ ਆਉਂਦਾ। ਇਹ ਸਰ ਮੰਡੀ ਗਿਆ ਵਾ, ਉਹਨੇ ਚਿਰ ਮੈਨੂੰ ਛੋਟੇ ਬ੍ਰਦਰ ਦਾ ਫੋਨ ਆ ਗਿਆ। ਮੈਂ ਛੋਟੇ ਬ੍ਰਦਰ ਨੂੰ ਘਰੋਂ ਲੈਣ ਗਿਆ ਹਜੇ, ਮੈਂ ਛੋਟੇ ਬ੍ਰਦਰ ਨੂੰ ਘਰੋਂ ਲੈਣ ਗਿਆ ਹੀ ਹਾਂ ਅਤੇ ਬਸ ਇਹਨਾਂ ਨੇ ਬਾਅਦ 'ਚੋਂ ਆਣ ਕੇ ਮੇਰੇ ਫਾਦਰ ਸਾਹਿਬ ਨੂੰ ਨਾਲ ਹੀ ਕੁੱਟਿਆ ਇਹਨਾਂ ਨੇ ਮੈਨੂੰ। ਪੇਮੈਂਟ ਕੋਈ ਹੈਗੀ ਹੈ ਕੋਈ ਇਹਨਾਂ ਦੀ 40,000 ਰੁਪਇਆ ਹੈਗਾ ਇਹਨਾਂ ਦਾ।
ਇਹ ਕਹਿੰਦੇ ਲੱਖ ਰੁਪਈਆ ਵਾ, ਦੇ ਨਹੀਂ ਰਹੇ, ਬਹਾਨੇ ਮਾਰਦੇ ਆ।
ਬਾਕੀ ਸਰ ਚੱਲ ਗਏ ਸਾਰੇ ਪੈਸੇ, ਕਾਪੀ 'ਤੇ ਸਾਰਾ ਹਿਸਾਬ ਲਿਖੇ ਦਾ ਵਾ, ਬਾਕੀ ਪੈਸੇ ਸਾਰੇ ਚੱਲ ਗਏ ਦੇ ਨੇ। ਅਤੇ ਜੋ ਵੀ ਹਿਸਾਬ ਦਾ ਹੈਗਾ ਇਹਨਾਂ ਦਾ ਨਾਲ ਕਾਪੀ 'ਤੇ ਸਾਰਾ ਹਿਸਾਬ ਦਾ ਲਿਖੇ ਦਾ ਵਾ। ਇਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਇਕੱਲੇ ਨੂੰ ਵੇਖ ਕੁੱਟਿਆ ਇਹਨਾਂ ਨੇ ਮੈਨੂੰ। ਅਤੇ ਜਦੋਂ ਅਸੀਂ ਆਏ ਹਾਂ ਦੁਕਾਨ 'ਤੇ, ਇਹਨਾਂ ਨੇ ਬੰਦੇ ਬੁਲਾ ਕੇ ਅਤੇ ਸਾਨੂੰ ਵੀ ਕੁੱਟਿਆ, ਮੇਰਾ ਸਿਰ ਸੁਰ ਸਾਰਾ ਪਾੜਤਾ ਇਹਨਾਂ ਨੇ ਸਾਡਾ।
ਕਿੰਨੇ ਬੰਦੇ ਜ਼ਖਮੀ ਤੁਹਾਡੇ?
ਮੇਰੇ ਸਰ ਨਾਲ ਅੱਗੇ ਸਿਰ 'ਤੇ ਟਾਂਕੇ ਲੱਗੇ ਆ, 15-20 ਟਾਂਕੇ ਲੱਗੇ, ਹੱਥ 'ਤੇ ਲੱਗੀ ਆ, ਮੇਰੇ ਲੱਤ 'ਤੇ ਵੀ ਲੱਗੀ ਸੱਟ ਮੇਰੇ।
ਕਿੰਨੇ ਬੰਦੇ ਜ਼ਖਮੀ ਆ ਤੁਹਾਡੇ?
ਬੰਦੇ ਸਾਡੇ ਨਾਲ ਕੀ ਆ, ਤਿੰਨ ਤਿੰਨ ਬੰਦੇ ਜ਼ਖਮੀ ਹੋਏ ਸਾਡੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੋਈ ਡੇਢ ਕੁ ਘੰਟਾ ਪਹਿਲੇ ਸਾਡੇ ਕੋਲ ਮੈਡੀਕੋ ਲੀਗਲ ਕੇਸ ਸਾਡੀ ਐਮਰਜੈਂਸੀ 'ਚ ਆਏ ਹੋਏ ਆ। ਤਕਰੀਬਨ ਦੋਨੋਂ ਮਿਲਾ ਕੇ ਚਾਰ ਪੇਸ਼ੈਂਟ ਹੈ ਸਾਡੇ ਕੋਲ। ਇੱਕ ਇੱਕ ਪਾਸੇ ਸ਼ਾਇਦ ਤਿੰਨ ਹੈ ਤੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਹੈ। ਚਾਰਾਂ ਦੇ ਮਲਟੀਪਲ ਇੰਜਰੀਜ਼ ਹੈ। ਚਾਰਾਂ ਨੂੰ ਫਸਟ ਏਡ ਦਿੱਤੀ ਗਈ ਹੈ। ਫਸਟ ਏਡ ਦੇ ਕੇ ਸਟੇਬਲ ਕਰਕੇ ਅਸੀਂ ਉਹਨਾਂ ਦੇ ਮੈਡੀਕਲ ਕੰਡਕਟ ਕਰਾਂਗੇ। ਫਰਦਰ ਜੋ ਬਾਅਦ ਵਿੱਚ ਸਾਨੂੰ ਓਪੀਨੀਅਨ ਆਏਗਾ, ਅਸੀਂ ਉਹਦੇ ਬਿਹਾਫ ਤੇ ਰਿਪੋਰਟ ਸੈਂਡ ਕਰ ਦਾਂਗੇ।
ਕੋਈ BJP ਆਗੂ ਵੀ ਹੈਗੇ ਜੀ?
ਐਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਸਟ ਏਡ ਹੀ ਪੇਸ਼ੈਂਟ ਨੂੰ ਦਿੱਤੀ ਹੋਈ ਹੈ ਤੇ ਕੁਛ ਮੈਂ ਖਾਸ ਕਿਹਾ ਨਹੀਂ ਉਸ ਚੀਜ਼ 'ਚ।